ਇੱਕ ਵਾਰ ਦੀ ਗੱਲ ਹੈ, ਇੱਕ ਰਾਜਾ ਸੀ ਜੋ ਬਹੁਤ ਹੀ ਨਿਆਂ ਪ੍ਰੇਮੀ ਸੀ। ਉਹ ਆਪਣੀ ਪ੍ਰਜਾ ਨੂੰ ਬਹੁਤ ਪਿਆਰ ਕਰਦਾ ਸੀ। ਉਸਦਾ ਇੱਕ ਹੀ ਪੁੱਤਰ ਸੀ, ਅਰਜੁਨ। ਰਾਜਕੁਮਾਰ ਅਰਜੁਨ ਰਾਜ ਵਿੱਚ ਪਲਿਆ ਸੀ ਅਤੇ ਸ਼ਾਹੀ ਜ਼ਿੰਦਗੀ ਜਿਉਂਦਾ ਸੀ। ਪਰ ਰਾਜਾ ਚਾਹੁੰਦਾ ਸੀ ਕਿ ਹੁਣ ਉਹ ਪਿੰਡਾਂ ਵਿੱਚ ਜਾਵੇ ਅਤੇ ਉੱਥੇ ਜਾ ਕੇ ਲੋਕਾਂ ਦੇ ਦੁੱਖ ਸੁੱਖ ਦੇਖੇ ਅਤੇ ਉਸਨੂੰ ਪਤਾ ਲੱਗੇ ਕਿ ਜ਼ਿੰਦਗੀ ਕਿਵੇਂ ਜਿਊਂਦੀ ਹੈ, ਕਿਉਂਕਿ ਉਹ ਤਾਂ ਰਾਜ ਵਿੱਚ ਹੀ ਪਲਿਆ ਸੀ, ਮਹਿਲ ਵਿੱਚ ਹੀ ਰਹਿੰਦਾ ਸੀ, ਹਰ ਸੁਵਿਧਾ ਉਸਦੇ ਸਾਹਮਣੇ ਹਾਜ਼ਰ ਹੁੰਦੀ ਸੀ। ਰਾਜੇ ਨੇ ਯੁਵਰਾਜ ਅਰਜੁਨ ਨੂੰ ਪਿੰਡਾਂ ਵਿੱਚ ਭੇਜਿਆ। ਉਸਨੇ ਦੇਖਿਆ ਕਿ ਪਿੰਡਾਂ ਵਿੱਚ ਕੋਈ ਭੁੱਖਾ ਹੈ, ਕਿਸੇ ਕੋਲ ਕੱਪੜਾ ਨਹੀਂ ਹੈ, ਕਿਸੇ ਕੋਲ ਮਕਾਨ ਨਹੀਂ ਹੈ, ਪਾਣੀ ਦੀ ਵਿਵਸਥਾ ਨਹੀਂ ਹੈ। ਉਸਨੇ ਪਾਣੀ ਲਈ ਖੂਹ ਖੁਦਵਾਏ ਅਤੇ ਬੱਚਿਆਂ ਦੇ ਪੜ੍ਹਨ ਲਈ ਪਾਠਸ਼ਾਲਾ ਬਣਵਾਈਆਂ ਅਤੇ ਬਜ਼ੁਰਗਾਂ ਲਈ ਡਾਕਟਰਾਂ ਦੀ ਵਿਵਸਥਾ ਕੀਤੀ। ਅਤੇ ਜਦੋਂ ਤਿੰਨ ਮਹੀਨੇ ਬਾਅਦ ਉਹ ਰਾਜ ਵਿੱਚ ਵਾਪਸ ਆਇਆ ਤਾਂ ਰਾਜੇ ਨੇ ਉਸਨੇ ਪੁੱਛਿਆ ਕਿ ਬੇਟਾ, ਦੱਸ ਕਿ ਰਾਜ ਕੀ ਹੈ? ਉਹ ਕਹਿੰਦਾ, ਮਹਾਰਾਜ, ਰਾਜ ਇੱਕ ਸੇਵਾ ਹੈ, ਜਿਸ ਨੂੰ ਦਿਲੋਂ ਕੀਤਾ ਜਾਵੇ ਤਾਂ ਹੀ ਚੰਗਾ ਹੁੰਦਾ ਹੈ। ਰਾਜੇ ਨੇ ਉਸਨੂੰ ਖੁਸ਼ੀ-ਖੁਸ਼ੀ ਆਪਣਾ ਰਾਜ ਸੌਂਪ ਦਿੱਤਾ ਅਤੇ ਉਸ ਉਹ ਇੱਕ ਬਹੁਤ ਹੀ ਮਹਾਨ ਰਾਜਾ ਬਣਿਆ। ਧੰਨਵਾਦ।